ਜਲੰਧਰ ਦੇ ਵਿੱਚ ਸਮਾਜ 'ਚ ਸਵਾਲ ਖੜ੍ਹੇ ਕਰਨ ਵਾਲੀ ਇੱਕ ਘਟਨਾ ਵਾਪਰੀ ਹੈ। ਇੱਕ ਬੱਚੀ ਦਾ ਉਹਦੇ ਪੜੋਸੀ, ਉਸੇ ਬੱਚੀ ਦੀ ਹਾਣ ਦੇ ਬੱਚੀ ਦੇ ਪਿਤਾ ਨੇ ਤੇਰਾਂ ਸਾਲ ਦੀ ਲੜਕੀ ਦਾ ਬਲਾਤਕਾਰ ਕਰਕੇ ਕਤਲ ਕਰ ਦਿੱਤਾ। ਇੱਕੋ ਮੁਹੱਲੇ ਦੇ ਵਿੱਚ ਰਹਿੰਦੇ ਸੀਗੇ, ਇੱਕੋ ਗਲੀ ਦੇ ਵਿੱਚ ਰਹਿੰਦੇ ਸੀਗੇ। ਰੋਜ਼ ਲੜਕੀ ਆਰੋਪੀ ਦੇ ਬੇਟੀ ਦੇ ਨਾਲ ਖੇਡਣ ਜਾਂਦੀ ਸੀ। ਇਸੇ ਤਰ੍ਹਾਂ ਖੇਡਣ ਗਈ ਤਾਂ ਉਸ ਰਾਖਸ਼ ਰੂਪੀ ਸ਼ਖਸ ਨੇ ਬੱਚੀ ਦਾ ਇਕੱਲੇ ਹੋਣ ਕਾਰਨ ਉਹਦਾ ਬਲਾਤਕਾਰ ਕੀਤਾ ਤੇ ਕਤਲ ਕਰ ਦਿੱਤਾ। ਹੁਣ ਸਵਾਲ ਸਾਰੇ ਸਮਾਜ ਦੇ ਵਿੱਚ ਖੜ੍ਹੇ ਹੋ ਗਏ ਨੇ। ਹਰ ਹਰ ਘਰ ਇਸ ਘਟਨਾ ਦੇ ਨਾਲ ਆਪਣੇ ਆਪ ਨੂੰ ਕਨੈਕਟ ਕਰ ਰਿਹਾ। ਹਰ ਇੱਕ ਦੇ ਬੱਚੇ ਨੇ, ਬੱਚੇ ਖੇਡਣ ਜਾਂਦੇ ਨੇ। ਬਹੁਤ ਸਾਰੇ ਲੋਕਾਂ 'ਤੇ ਆਪਾਂ ਸਮਾਜ 'ਚ ਭਰੋਸਾ ਕਰਦੇ ਹਾਂ, ਪਰ ਹੁਣ ਭਰੋਸੇ 'ਤੇ ਹੀ ਸਵਾਲ ਉੱਠ ਰਹੇ ਨੇ। ਸਾਡੇ ਨਾਲ ਇਸ ਵੇਲੇ ਸਾਬਕਾ ਵਿਧਾਇਕ ਲੁ- ਜਲੰਧਰ ਵੈਸਟ ਤੋਂ Sheetal Angural ਨੇ, ਜਿਹੜੇ ਕੱਲ੍ਹ ਰਾਤ ਨੂੰ ਜਦੋਂ ਡੈੱਡ ਬੋਡੀ ਲੜਕੀ ਦੀ ਬਰਾਮਦ ਹੋਈ ਸਭ ਤੋਂ ਪਹਿਲਾਂ ਇੱਥੇ ਪਹੁੰਚੇ। ਸ਼ੀਤਲ ਜੀ, ਹੁਣੇ ਤੁਸੀਂ ਅੰਦਰ ਵੀ ਬੇਟੀ ਦੀ ਮਾਤਾ ਨੂੰ ਮਿਲ ਕੇ ਆਏ ਹੋ। ਮੈਂ ਜਦੋਂ ਦੇਖ ਰਿਹਾ ਸੀ ਕਿ ਤੁਹਾਡੀ ਅੱਖਾਂ 'ਚ ਅਥਰੂ ਸੀਗੇ ਉਦੋਂ ਵੀ। ਤੁਹਾਡੀ ਆਪਣੀ ਵੀ ਇੱਕ ਧੀ ਹੈ। ਮੈਨੂੰ ਲੱਗਦਾ ਕਿ ਹਰ ਘਰ ਦੇ ਨਾਲ ਇਹ ਘਟਨਾ ਕਨੈਕਟ ਹੋ ਰਹੀ ਹੈ। ਜ਼- ਮਨ ਦੇ ਵਿੱਚ ਕੀ ਆ ਰਿਹਾ ਇਸ ਵੇਲੇ?
ਮਨ ਬਹੁਤ ਦੁਖੀ ਹੈ, ਕਿਉਂਕਿ ਇਹ ਜਿਹੜੀ ਅੱਜ ਬੇਟੀ ਨਾਲ ਕੱਲ੍ਹ ਰਾਤ ਨੂੰ ਜੋ ਵੀ ਘਟਨਾ ਹੋਈ ਹੈ, ਇਹ ਜਲੰਧਰ ਨਹੀਂ, ਪੂਰਾ ਦੇਸ਼, ਪੂਰਾ ਵਿਸ਼ਵ ਦੇਖ ਰਿਹਾ ਨੂੰ। ਬੜਾ ਨਿੰਦਾ ਉਹਦਾ। ਇੱਕ ਵਿਸ਼ਵਾਸ ਉੱਠ ਗਿਆ। ਰਿਸ਼ਤੇਦਾਰ ਸੰਬੰਧੀ ਲੋਕ ਸਮਝਦੇ ਕਿ ਆਪਣੇ ਗੁਆਂਢ ਤੋਂ ਵੀ ਬਾਅਦ ਚੋਂ ਆਉਂਦੇ ਆ। ਮਿਸਾਲ ਪੈਦਾ ਕੀਤੀ ਜਾਂਦੀ, ਜਦੋਂ ਕਿਸੇ ਨੂੰ ਦੁੱਖ ਤਕਲੀਫ ਹੈ, ਸਭ ਤੋਂ ਪਹਿਲੇ ਗੁਆਂਢੀ ਦਾ ਗੁਆਂਢੀ ਹੀ ਹਮਦਰਦ ਬਣਦਾ। ਇਹਦੇ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ। ਲੋਕ ਕਿਹੜਾ ਆਪਣੀ ਧੀ ਨੂੰ ਕਿਸੇ ਗੁਆਂਢੀ ਦੇ ਥੱਲੇ ਜਾ ਕਰੇ ਜਾਊ, ਕਿਹੜਾ ਆਪਣੇ ਬੱਚਿਆਂ ਨੂੰ ਖੇਡਣ ਦੇ ਲਈ ਕਹੂਗਾ ਸਾਹਮਣੇ। ਇਹ ਹਰ ਘਰ ਸ਼ੱਕ ਦੀ ਨਿਗਾਹ 'ਚ ਆ ਗਿਆ। ਇਹ ਜਿਹੜੀ ਕਰਤੂਤ, ਬਿਲਕੁਲ ਜਿਹੜੀ ਕਰਤੂਤ ਤੋਂ ਕਰਕੇ ਗਿਆ, ਵਿਸ਼ਵਾਸ ਟੁੱਟ ਗਿਆ ਸਾਰਿਆਂ ਦਾ ਕਿ ਜਿਹੜਾ ਇੰਨੇ ਸਾਲਾਂ ਦਾ ਲੋਕਾਂ ਦਾ ਪ੍ਰੇਮ ਪਿਆਰ ਬਣਿਆ, ਹਰ ਮੁਹੱਲੇ ਦੇ ਵਿੱਚ ਬਣਿਆ।
ਹਰ ਘਰ ਸ਼ੱਕ ਦੀ ਨਿਗਾਹ ਜਾ ਕੇ
ਪਰ ਇੱਥੇ ਦੂਸਰੀ ਤਰੀਕੇ ਨਾਲ ਮੈਂ ਦੇਖਾਂ, ਮੁਹੱਲੇ ਨੇ ਇੱਕ ਲੜਕੀ ਨੂੰ ਰਿਕਵਰ ਕੀਤਾ। ਪੁਲਿਸ ਦੀ ਨਲਾਇਕੀ, ਜਲੰਧਰ ਵੈਸਟ ਦੀ ਪੁਲਿਸ ਦੀ ਨਲਾਇਕੀ ਕਿ ਚਾਰ ਵੱਜ ਕੇ ਕੁਛ ਮਿੰਟ ਤੇ ਲੜਕੀ ਇਸ ਕੋਠੀ ਜਾਂਦੀ ਹੈ। ਉਸ ਘਟਨਾ ਨੂੰ ਵੀ ਮੁਹੱਲੇ ਦੇ ਲੋਕ ਦੱਸਦੇ ਕੈਮਰੇ ਵਿੱਚ। ਨਕੰਮੀ ਪੁਲਿਸ ਜਲੰਧਰ ਵੈਸਟ ਦੀ, ਨਾਕਾਮ ਪੁਲਿਸ ਜਿਹੜੀ ਪੌਣੇ ਕੁ ਪੰਜ, ਸਾਢੇ ਕੁ ਪੰਜ, ਪੌਣੇ ਛੇ ਵਜੇ ਆਉਂਦੀ ਹੈ ਅਤੇ ਅੰਦਰ ਚਲੇ ਜਾਂਦੀ ਜਦੋਂ ਜਿੱਥੇ ਇਹ ਮੁਹੱਲੇ ਵਾਲੇ ਕਹਿੰਦੇ ਕਿ ਇਸ ਕੋਠੀ 'ਚ ਗਈ ਹੈ ਕੁੜੀ। ਇੱਕ ਚਾਰ ਮਰਲੇ ਦੇ ਮਕਾਨ ਦੇ ਵਿੱਚ ਚਾਰ ਮੁਲਾਜ਼ਮ ਇੱਕ ਘੰਟਾ ਕੁੜੀ ਨੂੰ ਲੱਭ ਨਹੀਂ ਪਾਏ।
ਇੱਕ ਘੰਟੇ ਤੱਕ ਅੰਦਰ ਰਹੇ ਹੋ, ਚਾਰ ਮੈਂ ਵੀ ਦੇਖਿਆ ਚਾਰ ਪੰਜ ਮਰਲੇ ਦਾ ਮਕਾਨ ਹੈ,
ਅੰਦਰ ਰਹੇ ਤੇ ਕੋਈ ਵੀ ਮੁਲਾ- ਅੰਦਰ ਨਹੀਂ ਜਾਂਦਾ ਮੁਹੱਲੇ ਵਾਲਾ, ਉਹਨੇ ਕੁੰਡੀ ਲਾਤੀ ਪੁਲਿਸ ਮੁਲਾਜ਼ਮ।
ਪੁਲਿਸ ਦੀ ਨਲਾਇਕੀ ਹੈ ਜਾਂ ਕੀ ਹੈ?
ਨਲਾਇਕੀ, ਨਲਾਇਕੀ ਤੇ ਕਹਿ ਰਿਹਾ।
ਨਲਾਇਕੀ ਤੋਂ ਇਲਾਵਾ ਕੋਈ ਜਿਹੜੇ ਜਾ ਕੇ ਬਾਹਰ ਆ ਗਏ, ਜਿਨ੍ਹਾਂ ਨੂੰ ਫਿਰ ਵੀ ਚਾਰ ਫੁੱਟ ਦੀ ਲੜਕੀ, ਤਿੰਨ ਸਾਢੇ ਤਿੰਨ ਚਾਰ ਫੁੱਟ ਦਾ ਲੜਕੀ ਦਾ ਕੱਦ ਸੀਗਾ, ਕੋਈ ਕੋਈ ਛੋਟੀ ਚੀਜ਼ ਤੇ ਨਹੀਂ ਲੱਭਣ ਲਈ ਕਹਿ ਦਿੱਤਾ ਸੀਗਾ ਲੱਭੋ, ਉਹ ਚੀਜ਼ ਲੜਕੀ ਨਾ ਲੱਭ ਪਾਈ ਉਹਨਾਂ ਨੂੰ, ਉਹ ਬੇਟੀ ਲੱਭ ਹੀ ਨਹੀਂ ਪਾਈ ਪੁਲਿਸ ਨੂੰ।
ਇਹ ਮੈਨੂੰ ਲੱਗਦਾ ਕਿ ਅੰਦਰ ਕੋਈ ਸੈਟਿੰਗ ਨਾ ਹੋਈ ਹੋਵੇ, ਮਿਲੀ ਭਗਤ ਨਾ ਹੋਈ ਹੋਵੇ। ਇੱਕ ਘੰਟਾ ਜਿਹੜੇ ਮੁਹੱਲੇ ਦੇ ਲੋਕ ਸੀ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਜਦ ਪੁਲਿਸ ਪੁਲਿਸ ਮੁਲਾਜ਼ਮ ਅੰਦਰ ਗਏ, ਫਿਰ ਉਹ ਲੜਕੀ ਦੀ ਮਦਰ ਰੋ ਰਹੀ ਸੀ, ਉਹਨੂੰ ਜਾਣ ਕੇ ਦੋ ਬੈੱਡ ਦਿਖਾਤੇ ਖੋਲ ਕੇ, ਕਹਿੰਦਾ ਬੈੱਡ ਚੱਕ ਕੇ ਤੇ ਇੱਥੇ ਲੱਭੀ ਨਹੀਂ।
ਪਰ ਮੁਹੱਲੇ ਦੇ ਮਨ ਦੇ ਵਿੱਚ ਜਿਹੜੇ ਲੋਕ ਸੀ, ਜਿਹੜੇ ਮੁਹੱਲੇ ਵਾਲੇ, ਮੈਂ ਉਹਨਾਂ ਦਾ ਬਾਰ-ਬਾਰ ਸ਼ੁਕਰਾਨਾ ਕਰਦਾ, ਉਹਨਾਂ ਦੇ ਮਨ 'ਚ ਪੀੜ ਸੀ। ਉਹਨਾਂ ਨੇ ਇੱਕ ਘੰਟੇ ਬਾਅਦ ਫੇਰ ਸਾਰੇ ਮੁਹੱਲੇ ਨੇ ਕਿਹਾ, ਯਾਰ ਕੁੜੀ ਅੰਦਰ ਹੀ ਗਈ ਹੈ। ਉਹਨਾਂ ਕਿਹਾ ਚਾਬੀ ਦੇ ਘਰ ਦੀ ਆਪਣੇ, ਚਾਬੀ ਨਾ ਦੇਵੇ। ਚਾਬੀ ਜ਼ਬਰਦਸਤੀ ਉਹਦੇ ਹੱਥੋਂ ਖੋਹ ਕੇ, ਜਿਹਨੇ ਕਤਲ ਕੀਤਾ ਬੰਦੇ ਨੇ, ਚਾਬੀ ਖੋਲ ਕੇ ਜਦੋਂ ਮੁਹੱਲੇ ਵਾਲਿਆਂ ਨੇ ਗੇਟ ਖੋਲ੍ਹਿਆ, ਗੇਟ ਖੋਲ੍ਹਣ ਤੋਂ ਬਾਅਦ ਜਦੋਂ ਅੰਦਰ ਵੜੇ ਆ, ਪਰਮਾਤਮਾ ਵੱਲੋਂ ਜਦੋਂ ਮੁਹੱਲੇ ਦੇ ਰਾਈਟ ਹੈਂਡ ਜਦੋਂ ਦੇਖਦਾ, ਬਾਥਰੂਮ ਖੋਲ੍ਹਦਾ ਤੇ ਕੁੜੀ ਦੀ ਲਾਸ਼ ਪਈ ਬਾਥਰੂਮ 'ਚ। ਇਹ ਨਲਾਇਕੀ ਪੁਲਿਸ ਦੀ ਹੈ। ਹੁਣ ਪੁਲਿਸ ਨੇ ਸਸਪੈਂਡ ਕਰਤੇ ਆ, ਨਹੀਂ ਡਿਸਮਿਸ, ਇਮੀਡੀਏਟ ਪਰਚਾ ਦਰਜ ਕਰਨਾ ਚਾਹੀਦਾ ਉਹਨਾਂ ਤੇ ਵੀ, ਕਿਉਂਕਿ ਸ਼ਾਇਦ ਉਸ ਤਰ੍ਹਾਂ ਲੜਕੀ ਬਚ ਜਾਂਦੀ। ਇਹ ਕੁੜੀ ਉਹਨੇ ਕਿੰਨੀ ਫਾਸਟ ਕਤਲ ਕੀਤਾ, ਕਿੰਨੀ ਫਾਸਟ ਉਹਨੇ ਰੇਪ ਕੀਤਾ। ਚਾਰ ਵੱਜ ਕੇ ਕਿੰਨੇ ਮਿੰਟ ਤੇ ਲੜਕੀ ਅੰਦਰ ਜਾਂਦੀ ਹੈ, ਪੰਜ ਵੱਜ ਕੇ ਦਸ ਮਿੰਟ ਤੇ ਗੱਡੀ ਮੰਗਣ ਚਲਾ ਜਾਂਦਾ ਕਿਸੇ ਕੋਲ। ਗੱਡੀ ਕਿਸੇ ਕੋਲ ਮੰਗ ਕੇ ਲੈ ਕੇ ਆਇਆ, ਜਿਹੜੀ ਜ਼ੀਰੋ ਦੋ ਸੌ ਪੰਦਰਾਂ ਨੰਬਰ ਗੱਡੀ ਹੈ, ਉਹ ਪਰਸ ਕਲੋਨੀ ਤੋਂ ਗੱਡੀ ਕਿਸੇ ਕੋਲ ਮੰਗ ਕੇ ਲਿਆਇਆ ਕਿ ਮੈਂ ਆਪਣੇ ਸਸੁਰਾ ਜਾਣਾ, ਸਹੁਰੇ ਆਪਣੇ ਬੱਚੇ ਲੈਣ ਜਾਣਾ। ਇਹਦਾ ਮਤਲਬ ਉਹਨੇ ਇੱਕ ਘੰਟੇ ਦੇ ਵਿੱਚ ਗੇਮ ਕਰਤੀ ਤੇ ਛੇ ਵਜੇ ਪੁਲਿਸ ਨੂੰ ਲੜਕੀ ਲੱਭ ਨਹੀਂ ਰਹੀ। ਠੀਕ, ਉਹਦੇ ਮਨ ਦੇ ਵਿੱਚ ਸੀ ਰਾਤ ਪਈ ਗਈ, ਮੈਂ ਗੱਡੀ ਉਹਨੇ ਬੈਕ ਕਰਕੇ ਅੰਦਰ ਲਗਾਈ ਹੈ। ਉਸ ਤੋਂ ਬਾਅਦ ਉਹਦੇ ਦਿਮਾਗ 'ਚ ਮੈਂ ਗੱਡੀ ਤੋਂ ਡਿੱਕੀ 'ਚ ਡੁੱਕੀ 'ਚ ਪਾ ਕੇ ਕੁੜੀ ਸੱਟਾਂ ਕਿਤੇ ਜਾ ਕੇ, ਠੀਕ ਹੈ। ਪਰ ਨਲਾਇਕ ਪੁਲਿਸ ਜਲੰਧਰ ਦੀ, ਚਾਰ ਵਜੇ ਦਾ ਕਤਲ, ਇੱਕ ਵੱਜ ਕੇ ਇੱਕ ਮਿੰਟ ਤੇ ਇੱਕ ਲੇਡੀਜ਼ ਮੁਲਾਜ਼ਮ ਆਈ ਹੈ। ਜਦੋਂ ਸਾਰਾ ਮੁਹੱਲੇ ਨੇ ਚੀਕਾਂ ਮਾਰ ਮਾਰ ਕੇ ਕਿਹਾ ਕਿ ਇਹ ਇਹ ਬੱਚੀ ਦਾ ਜਿਹੜਾ ਹਾਲਾਤ ਹੈ, ਇਹਨੂੰ ਜਿਹੜੀ ਦੂਸਰੀ ਸਾਡੀ ਪੰਜਾਬ ਪੁਲਿਸ ਦੇ ਜਿਹੜੇ ਮਰਦ ਹੈ ਉਹ ਨਾ ਦੇਖਣ, ਸ਼ਰਮ ਆਣੀ ਚਾਹੀਦੀ। ਬਾਰ-ਬਾਰ ਮਰਦ ਜਾ ਰਹੇ ਸੀ ਕੁੜੀ ਨੂੰ ਦੇਖਣ, ਇੱਕ ਮੁਲਾਜ਼ਮ ਨਹੀਂ ਆਇਆ।
ਉਨੀ ਦੇਰ ਤੱਕ ਕੋਈ ਲੇਡੀ ਪੁਲਿਸ ਵੀ ਨਹੀਂ ਸੀਗੀ।
ਡੀਜੀਪੀ ਸਾਹਿਬ ਅਗਰ ਮੈਨੂੰ ਸੁਣਦੇ ਹੋਣ, ਸੀਐਮ ਸਾਹਿਬ ਸੁਣਦੇ ਹੋਣ, ਜਲੰਧਰ ਪੁਲਿਸ ਕਮਿਸ਼ਨਰ ਨੂੰ ਇਮੀਡੀਏਟ ਸਸਪੈਂਡ ਕੀਤਾ ਜਾਵੇ। ਪਹਿਲੇ ਉਹਨੂੰ ਆਉਣਾ ਚਾਹੀਦਾ ਸੀ, ਉਹ ਵੀ ਕਿਸੇ ਦੀ ਧੀ ਹੈ। ਆਈਪੀਐਸ ਹੋ ਤੁਸੀਂ, ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਕਿ ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਸੀਂ ਵੀ ਧੀਆਂ ਵਾਲੇ, ਅਸੀਂ ਵੀ ਧੀਆਂ ਵਾਲੇ ਆ। ਸਾਰੇ ਧੀਆਂ ਦਾ ਦੁੱਖ ਅੱਜ ਦੁੱਖ ਕਰਕੇ ਖੜੇ ਆ ਇੱਥੇ ਸਾਰੇ। ਮੈਂ ਰਾਜਨੀਤੀ ਤੌਰ ਤੇ ਨਹੀਂ ਖੜਾ ਇੱਥੇ, ਮੈਂ ਰਾਤੀ ਸਾਰੀ ਰਾਤ ਤਿੰਨ ਵਜੇ ਤੱਕ ਮੇਰੇ ਦਿਲ ਦੇ ਵਿੱਚ ਅੱਜ ਅਸੀਂ ਵੀ ਅਸੀਂ ਸਾਡੇ ਮਨ 'ਚ ਉਸ ਤੋਂ ਜ਼ਿਆਦਾ ਦੁੱਖ ਹੈ, ਅਸੀਂ ਵੀ ਰੋ ਰਹੇ ਹਾਂ ਅੰਦਰੋਂ।
ਅਸੀਂ ਵੀ ਇਸੇ ਕਰਕੇ ਕਵਰ ਕਰਨਾ ਚਾਹੁੰਦੇ ਹਾਂ ਕਿਉਂਕਿ ਹਰ ਘਰ ਸੰਬੰਧ ਸੰਬੰਧ ਰੱਖ ਰਿਹਾ ਇਸ ਚੀਜ਼ ਨੂੰ।
ਮੈਂ ਪਰਮਾਤਮਾ ਨੂੰ ਮੰਨਦਾ, ਮੈਂ ਮਹਾਮਾਈ ਨੂੰ ਮੰਨਦਾ, ਰਾਤ ਨੂੰ ਜਾ ਕੇ ਮੈਂ ਘਰ ਦੇ ਖਾਣਾ ਨਹੀਂ ਖਾਧਾ, ਇੰਨਾ ਮਨ ਦੁਖੀ ਸੀ। ਹਰ ਬੰਦਾ ਦੁਖੀ ਇੱਥੇ। ਪਰ ਚਾਰ ਵੱਜ ਕੇ ਕੱਲ ਕਤਲ ਹੋਇਆ, ਦੂਜਾ ਚਾਰ ਵੱਜਣ ਲੱਗਾ, ਚੌਵੀ ਘੰਟੇ ਬਾਅਦ ਸ਼ਰਮ ਚਾਹੀਦੀ। ਹਜੇ ਵੀ ਜਲੰਧਰ ਪੁਲਿਸ ਕਮਿਸ਼ਨਰ ਉਸ ਮਾਂ ਨਾਲ ਦੁੱਖ ਸਾਂਝਾ ਕਰਨ ਨਹੀਂ ਆਈ। ਨਲਾਇਕ ਪੁਲਿਸ ਜਲੰਧਰ ਦੀ। ਤੇ ਉਸ ਮਾਂ ਦੇ ਨਾਲ ਆ ਕੇ ਕੀ ਪਤਾ ਮਾਂ ਨੂੰ ਹੌਸਲਾ ਪੁਲਿਸ ਜਿਹੜੇ ਲੇਡੀ ਲੇਡੀ ਦੇ ਸਕਦੀ ਹੈ। ਅਸੀਂ ਜਾ ਰਹੇ ਹਾਂ ਕੱਲ ਦੇ ਕਹੇ ਤੁਸੀਂ ਸਾਰਾ ਮੁਹੱਲਾ ਨਾਲ ਖੜਾ, ਪਰ ਜੋ ਸਪੋਰਟ ਪੁਲਿਸ ਕਮਿਸ਼ਨਰ ਜਲੰਧਰ ਦੀ ਕਪਤਾਨ ਹੈ, ਜਲੰਧਰ ਦੇ ਹੈੱਡ ਹੈ, ਉਹਨਾਂ ਨੇ ਜੋ ਸਪੋਰਟ ਕਰਨੀ ਉਹ ਮੈਂ ਨਹੀਂ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ। ਪਰ ਨਲਾਇਕੀ ਦੇਖੋ ਕਿੱਡੀ ਵੱਡੀ ਹੈ, ਇੱਕ ਮੁਲਾਜ਼ਮ ਨਹੀਂ ਇਹਨਾਂ ਕੋਲ ਲੇਡੀਜ਼। ਹੁਣ ਤਾਮ ਜੰਕਸ਼ਨ ਲਾਤਾ, ਹੁਣ ਪੁਲਿਸ ਏਦਾਂ ਲਾਤੀ ਹੈ ਜਿੱਦਾਂ ਕੁੜੀ ਵਾਪਸ ਆ ਜਾਣੀ ਹੈ। ਕੱਲ ਰਾਤ ਪੁਲਿਸ ਕਿੱਥੇ ਸੀ? ਅੱਠ ਘੰਟੇ ਬਾਅਦ ਇੱਕ ਲੇਡੀਜ਼ ਮੁਲਾਜ਼ਮ ਆਈ, ਅੱਠ ਘੰਟੇ ਬਾਅਦ। ਇਸ ਕਰਕੇ ਅਸੀਂ
ਤੁਸੀਂ ਰਾਤੀ ਬਾਰਾਂ ਵਜੇ ਇੱਥੇ ਆ ਗਏ ਸੀਗੇ ਮੈਂ ਖਿਆਲ।
ਮੈਂ ਪੌਣੇ ਕੁ ਬਾਰਾਂ ਵਜੇ ਆਇਆ, ਮੈਂ ਬਾਰਾਂ ਪੌਣੇ ਬਾਰਾਂ ਵਜੇ ਮੈਂ ਇੱਕ ਮੈਰਿਜ ਦੇ ਵਿੱਚ ਸੀ ਰਾਮਾ ਮੰਡੀ, ਉੱਥੇ ਮੈਂ ਵੀਡੀਓ ਦੇਖੀ, ਮੈਂ ਵੀਡੀਓ ਦੇਖਦੇ ਸਾਰੀ ਉੱਥੋਂ ਛੱਡ ਕੇ ਆ ਗਿਆ, ਮੈਂ ਜਾਗਰਣ 'ਚ ਨਹੀਂ ਗਿਆ। ਪਰ ਅਸੀਂ ਇਮੀਡੀਏਟ ਭਾਰਤੀ ਜਨਤਾ ਪਾਰਟੀ ਨੇ ਚੈਰੀ ਕਮਿਸ਼ਨ ਭਾਰਤ ਸਰਕਾਰ ਨੂੰ ਕੰਪਲੇਂਟ ਕਰ ਦਿੱਤੀ ਹੈ, ਮਹਿਲਾ ਕਮਿਸ਼ਨ ਭਾਰਤ ਸਰਕਾਰ ਨੂੰ ਕੰਪਲੇਂਟ ਕਰਤੀ ਹੈ। ਮੈਨੂੰ ਲੱਗਦਾ ਇਮੀਡੀਏਟ ਜਿਹੜਾ ਐਕਸ਼ਨ ਹੈ ਜਲੰਧਰ ਸੀਪੀ ਦੇ ਹੋਣਾ ਚਾਹੀਦਾ ਸੀ। ਇਹ ਡਿਮਾਂਡ।
ਹੁਣ ਤੁਹਾਡੇ ਅੱਗੇ ਕੀ ਡਿਮਾਂਡ ਹੈ? ਕਿਉਂਕਿ ਅਹ, ਡੈਥ ਹੋ ਗਈ ਹੈ, ਪੁਲਿਸ ਕਹਿ ਰਹੀ ਕਿ ਅਸੀਂ ਪੋਸਟਮਾਰਟਮ ਕਰ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਅਸੀਂ ਦੇਖਾਂਗੇ ਅੱਗੇ ਕੀ ਕਾਰਵਾਈ ਕਰਨੀ ਹੈ। ਤੁਹਾਡੀ ਕੀ ਡਿਮਾਂਡ ਹੁਣ, ਇਹ ਕੇਸ ਜਾਂ ਕਾਰਵਾਈ ਕਿਹੋ ਜਿਹੀ ਹੋਣੀ ਚਾਹੀਦੀ ਹੁਣ?
ਅਸੀਂ ਚਾਹੁੰਦੇ ਹਾਂ ਕਿ ਕੋਈ ਇੱਦਾਂ ਦਾ ਕਾਨੂੰਨ ਬਣੇ, ਫਾਸਟ ਟਰੈਕ ਤੇ ਕੇਸ ਜਾਵੇ, ਘੱਟ ਤੋਂ ਘੱਟ ਤਿੰਨ ਮਹੀਨੇ 'ਚ ਸਜ਼ਾ ਮਿਲਣੀ ਚਾਹੀਦੀ ਹੈ ਕਿ ਜਿਹੜਾ ਹਿੰਦੁਸਤਾਨ ਕੇ ਪੂਰੇ ਵਰਲਡ 'ਚ ਮਿਸਾਲ ਪੈਦਾ ਹੋਵੇ ਕਿ ਜਲੰਧਰ ਦੀ ਧੀ ਨਾਲ ਕਿਸੇ ਨੇ ਜੇ ਕੰਮ ਕੀਤਾ ਹੈ, ਉਸ ਹਾਲਾਤ ਉਸ ਬੰਦੇ ਦੇ ਕਿੱਦਾਂ ਦੇ ਹੋਣ, ਕਿਉਂਕਿ ਇਹਨੂੰ ਲੰਬਾ ਨਾ ਪਾਇਆ ਜਾਵੇ, ਇਹਨੂੰ ਕੋਈ ਲੰਬੇ ਛੇ ਮਹੀਨੇ, ਸਾਲ, ਦੋ ਸਾਲ 'ਚ ਨਾ ਲੈ ਕੇ ਜਾਏ, ਇਹਨੂੰ ਨਵੇਂ ਐਕਟ ਦੇ ਵਿੱਚ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ ਤੇ ਇਹਨੂੰ ਫਾਸਟ ਟਰੈਕ ਤੇ ਕੇਸ ਲੈ ਕੇ ਜਾਣਾ ਚਾਹੀਦਾ ਇਹ, ਕਿਉਂਕਿ ਇਹ ਜੇ ਇਹ ਲੋਕਾਂ ਨੂੰ ਅੱਜ ਇਨਸਾਫ ਨਹੀਂ ਮਿਲੇਗਾ। ਅੱਜ ਧੀ ਚਲੀ ਗਈ, ਧੀ ਦੇ ਨਾਲ ਖੜੇ ਆ, ਪਰ ਹਰ ਪਰਿਵਾਰ 'ਚ ਡਰ ਪੈ ਗਿਆ। ਕੱਲ੍ਹ ਮੈਨੂੰ ਸ਼ੱਕ, ਕੋਈ ਸ਼ੱਕੀ ਨਿਗਾਹ ਨਾਲ ਦੇਖੇਗਾ, ਕੱਲ੍ਹ ਨੂੰ ਕੋਈ ਸੁਸ਼ੀਲ ਸ਼ਰਮਾ ਨੂੰ ਸ਼ੱਕੀ ਨਿਗਾਹ ਨਾਲ ਦੇਖੇਗਾ, ਕਿਹਦੇ ਤੇ ਕੋਈ ਵਿਸ਼ਵਾਸ ਕਰੇਗਾ? ਅਸੀਂ ਧੀਆਂ ਵਾਲੇ ਹਾਂ।
ਇੱਕ ਹੋਰ ਫੈਕਟਰ ਇਹਦੇ ਵਿੱਚ ਜੁੜ ਗਿਆ ਕਿ ਜਦੋਂ ਆਪਾਂ ਗੱਲ ਹੀ ਕਰ ਰਹੇ ਹਾਂ, ਵਿਅਕਤੀ ਗੁਆਂਢੀ ਤਾਂ ਸੀਗਾ ਹੀ ਸੀਗਾ, ਫਿਰ ਉਸੇ ਵਿਅਕਤੀ ਦੇ ਕੋਲ ਏਡੀ ਵੱਡੀ ਜ਼ਿੰਮੇਵਾਰੀ, ਉਹ ਸਕੂਲ ਬੱਸ ਦਾ ਡਰਾਈਵਰ ਸੀਗਾ, ਸਕੂਲ ਬੱਸ ਚਲਾਉਂਦਾ ਸੀਗਾ, ਰੋਜ਼ਾਨਾ ਕਈ ਪਰਿਵਾਰਾਂ ਦੇ ਬੱਚਿਆਂ ਨੂੰ ਆਪਣੇ ਨਾਲ ਸਕੂਲ ਲੈ ਕੇ ਜਾਂਦਾ ਸੀ, ਉਹਨਾਂ ਨੂੰ ਘਰ ਤੱਕ ਛੱਡਦਾ ਸੀਗਾ, ਤਾਂ ਫਿਰ ਸਮਾਜ ਦੇ ਵਿੱਚ ਸਿਕਿਉਰਿਟੀ ਕੀ ਰਹਿ ਗਈ ਹੁਣ?
ਮੈਨੂੰ ਲੱਗਦਾ ਕਿ ਉਸ ਬੱਚਿਆਂ ਤੇ ਬੁਰੀ ਨਜ਼ਰ ਰੱਖਦਾ ਹੋਏਗਾ। ਐਮਜੀਐਮ ਸਕੂਲ ਦੀ ਮੈਨੇਜਮੈਂਟ ਨੂੰ ਮੈਂ ਕਹਣਾ ਚਾਹੁੰਦਾ ਕਿ ਜਿਹੜੇ ਲੋਕ ਵੀ ਰੱਖੇ ਉਹਨਾਂ ਦੁਬਾਰਾ ਕਰ ਚੈਕਿੰਗ ਕਰੋ, ਕੋਈ ਸ਼ਿਕਾਇਤ ਨਹੀਂ ਹੈ। ਜਿਹੜਾ ਬੱਚੇ ਨੇ ਆਪਣੀ ਗਲੀ ਦੀ ਧੀ ਨਹੀਂ ਛੱਡੀ, ਜਿਹਦਾ ਸਿਰ ਤੇ ਬਾਪ ਨਹੀਂ ਹੈ, ਬਾਪ ਨੂੰ ਗਏ ਨੂੰ ਹਜੇ ਇੱਕ ਸਾਲ ਨਹੀਂ ਹੋਇਆ, ਉਹ ਪਰਿਵਾਰ ਤੇ ਖਤਮ ਹੋ ਗਿਆ। ਤੇ ਮਾਂ ਉਸ ਧੀ ਦੇ ਸਹਾਰੇ ਜੀ ਰਹੀ ਸੀ, ਉਹਦੀ ਗੋਦ ਦੇ ਵਿੱਚੋਂ ਕੰਜਕ ਰੂਪ ਜਿਹੜੀ ਲੜਕੀ ਜਿਹੜੀ ਜਿਹਦੇ ਸਿਰ ਤੇ ਉਹ ਜੀ ਰਹੀ ਸੀ, ਜਿਹੜਾ ਸਹਾਰਾ ਸੀ ਉਹਦਾ, ਉਹ ਖੋਤਾ ਗਿਆ। ਇਹ ਪਰਿਵਾਰ ਖਤਮ ਹੋ ਗਿਆ ਅੱਜ, ਖਤਮ।
ਲੋਕਾਂ ਨੇ ਜਿਸ ਤਰ੍ਹਾਂ ਮੁਹੱਲੇ ਵਾਲਿਆਂ ਨੇ ਸੂਝ-ਬੂਝ ਦਿਖਾਈ, ਉਸ ਤੋਂ ਬਾਅਦ ਲੋਕਾਂ ਦਾ ਗੁੱਸਾ ਵੀ ਬੜਾ ਨਿਕਲ ਕੇ ਆਇਆ, ਕੁੱਟਮਾਰ ਵੀ ਕੀਤੀ ਉਹਨਾਂ ਨੇ। ਲੋਕ ਤਾਂ ਮੈਂ ਗੱਲ ਕਰ ਰਿਹਾ ਸੀ ਮੁਹੱਲੇ ਵਾਲੇ ਕਹਿੰਦੇ ਆਪਾਂ ਤੇ ਮਾਰਨਾ ਚਾਹੁੰਦੇ ਸੀਗੇ ਬੰਦੇ ਨੂੰ।
ਪਰ ਮੈਂ ਤਾਂ ਕਹਿੰਦਾ ਜੋ ਹੁੰਦਾ ਪਰਮਾਤਮਾ ਦੇ, ਕੋਈ ਗੱਲ ਨਹੀਂ, ਭਾਣਾ ਮੰਨਣਾ ਚਾਹੀਦਾ ਸੀ। ਮੈਨੂੰ ਇਸ ਚੀਜ਼ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ, ਜੇ ਮੁਹੱਲੇ ਵਾਲੇ ਕਰ ਦਿੰਦੇ ਨਾ, ਇਹ ਵੀ ਨਵੀਂ ਮਿਸਾਲ ਪੈਦਾ ਹੋਣੀ ਸੀ, ਕਿਉਂਕਿ ਕਿਸੇ ਦੀ ਧੀ, ਹਰ ਸਾਰ ਬੰਦੇ ਦਾ ਖੂਨ ਖੌਲ ਰਿਹਾ ਸੀ, ਹਰ ਬੰਦਾ ਆਪਣੀ ਧੀ ਦੇਖ ਰਿਹਾ ਸੀ ਉਹਦੇ ਵਿੱਚ। ਇਸ ਕਰਕੇ ਮੁਹੱਲੇ ਵਾਲਿਆਂ ਨੇ ਜੋ ਵੀ ਕੀਤਾ ਹੋਏਗਾ ਜਾਇਜ਼ ਕੀਤਾ, ਕੋਈ ਨਜਾਇਜ਼ ਨਹੀਂ ਕੀਤਾ। ਜਦੋਂ ਇਹ ਕੁੜੀ ਦੇ ਜਾ ਕੇ ਸੱਟਾਂ ਦੇਖ ਰਹੇ ਹੋ, ਸਿਰ 'ਚ ਕਿੱਦਾਂ ਵੱਜੀਆਂ, ਜਾ ਕੇ ਬੋਡੀ ਦੇਖੋ ਕਿਸ ਹਾਲਾਤ ਨੂੰ ਕਿੱਦਾਂ ਮਾਰਿਆ ਹੋਏਗਾ।
ਤੁਸੀਂ ਤੁਸੀਂ ਕੁਝ ਦੇਖ ਪਾਏ ਕਿ ਕਿਵੇਂ ਮਾਰਿਆ ਗਲਾ? ਕਿਉਂਕਿ ਪੁਲਿਸ ਕਹਿ ਰਹੀ ਕਿ ਅਜੇ ਗਲੇ ਦੇ ਨਿਸ਼ਾਨ ਸੀਗੇ, ਗਲਾ ਘੋਟਿਆ।
ਮੈਂ ਨਹੀਂ ਦੇਖ ਪਾਇਆ। ਮੈਂ ਜਦ ਮੈਂ ਜਦ ਲੜਕੀ ਦਾ ਮੂੰਹ ਦੇਖਿਆ, ਮੇਰਾ ਮਨ ਖਰਾਬ, ਮੈਂ ਉਸ ਟਾਈਮ ਬਾਹਰ ਆ ਗਿਆ। ਮੈਂ ਨਹੀਂ ਦੇਖ ਪਾਇਆ ਉਹਨੂੰ, ਮੈਂ ਨਹੀਂ ਦੇਖ ਪਾਇਆ, ਨਾ ਮੈਂ ਦੇਖ ਸਕਦਾ, ਮੇਰੀ ਇੰਨੀ ਹਿੰਮਤ ਨਹੀਂ ਹੈ। ਮੈਂ ਕੋਈ ਮੈਂ ਧੀ ਵਾਲਾ, ਮੇਰੇ ਆਪਣੀ ਬੱਚੀ ਦੇ ਰੂਪ 'ਚ ਉਹਨੂੰ ਮੈਂ ਦੇਖ ਰਿਹਾ, ਮੇਰੀ ਬੱਚੀ ਦੀ ਵੀ ਆਸ-ਪਾਸ ਉਮਰ ਹੈ, ਮੈਂ ਇਸ ਕਰਕੇ ਬਰਦਾਸ਼ਤ ਨਹੀਂ ਕਰ ਸਕਦਾ। ਪਰ ਮੈਨੂੰ ਪਰਮਾਤਮਾ ਮੈਨੂੰ ਪਰਮਾਤਮਾ ਕੋਈ ਸ਼ਕਤੀ ਦੇਵੇ ਲੜਾਈ ਲੜਨ ਦੀ ਤੇ ਮੈਂ ਜ਼ਰੂਰ ਲੜਾਂਗਾ।
ਤੁਹਾਡੀਆਂ ਅੱਖਾਂ ਹੁਣ ਵੀ ਨਮ ਹੋ ਰਹੀਆਂ ਨੇ।
ਮੈਂ ਇਸ ਪਰਿਵਾਰ ਨੂੰ ਕੋਈ ਸਪੋਰਟ ਚਾਹੀਦੀ ਹੈ, ਇਸ ਪਰਿਵਾਰ ਨੂੰ ਕੋਈ ਲਾਇਰ ਚਾਹੀਦਾ, ਜਿੱਡੇ ਵੱਡੇ ਤੋਂ ਵੱਡਾ ਲਾਇਰ ਚਾਹੀਦਾ। ਮੈਂ ਆਪਣੇ ਵੱਲੋਂ ਕੋਈ ਪਾਰਟੀ ਦੇ ਵੱਲੋਂ ਨਹੀਂ ਕਹਿ ਰਿਹਾ, ਮੈਂ ਆਪਣੇ ਪਰਿਵਾਰ ਵੱਲੋਂ ਇਸ ਪਰਿਵਾਰ ਦੀ ਸਪੋਰਟ ਕਰਨ ਲਈ ਤਿਆਰ ਹਾਂ। ਜਿਹੜਾ ਲਾਇਰ ਦੀ ਉਂਗਲ ਰੱਖਣਗੇ, ਉਸ ਲਾਇਰ ਨੂੰ ਲੈ ਕੇ ਬਰਾਬਰ ਖੜੇ ਕਰਾਂਗੇ।
ਘਰ ਗਏ ਤਾਂ ਤੁਹਾਡੇ ਪਤਨੀ ਜਾਂ ਬੇਟੀ ਨੇ ਜ਼ਿਕਰ ਕੀਤਾ ਇਸ ਘਟਨਾ ਬਾਰੇ?
ਸਾਰੇ ਸਾਰੇ ਸਭ ਸਭ ਦੁਖੀ ਹੈ। ਮੇਰੀ ਵਾਈਫ ਰਾਤ ਚਾਰ ਵਜੇ ਤੱਕ ਦੇਖਦੀ ਰਹੀ ਸਾਰੇ ਵੀਡੀਓ, ਸਾਰੇ ਲੋਕ ਦੁਖੀ ਹੈ। ਇਸ ਕਰਕੇ ਮਨ ਦੇ ਵਿੱਚ ਜਿਹੜਾ ਦੁੱਖ ਹੈ ਉਹ ਨਹੀਂ ਜਾ ਸਕਦਾ, ਪਰ ਇਸ ਪਰਿਵਾਰ ਨਾਲ ਖੜੇ ਹੋਵਾਂਗੇ। ਇਸ ਪਰਿਵਾਰ ਨੂੰ ਜਿਹੜੀ ਜ਼ਰੂਰਤ ਹੋਏਗੀ, ਮੈਂ ਬਾਰ-ਬਾਰ ਕਹਿ ਰਿਹਾ, ਉਹ ਹੈਲਪ ਕਰਾਂਗੇ।
ਸਾਡੇ ਨਾਲ ਜਲੰਧਰ ਦੇ ਭਾਜਪਾ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਨੇ। ਕਿਵੇਂ ਹੁਣ ਤੁਸੀਂ ਅੱਗੇ, ਕਿਉਂਕਿ ਕਿਸੇ ਅੰਜਾਮ ਤੱਕ ਤੇ ਲੈ ਜਾਣਾ ਚਾਹੀਦਾ ਮੈਨੂੰ ਲੱਗਦਾ ਸਿਆਸਤਦਾਨਾਂ ਨੂੰ ਵੀ, ਤਾਂ ਕਿ ਸਮਾਜ ਦੇ ਵਿੱਚ ਇੱਕ ਮੈਸੇਜ ਜਾਵੇ, ਸਿਕਿਉਰਿਟੀ ਜਿਹੜੀ ਹੈ, ਸੈਲਫ ਸਿਕਿਉਰਿਟੀ ਲੋਕਾਂ ਨੂੰ ਦੁਬਾਰਾ ਫੀਲ ਹੋਣੀ ਚਾਹੀਦੀ, ਉਹ ਮੈਨੂੰ ਲੱਗਦਾ ਲੀਡਰਾਂ ਦੇ ਮੋਢੇ ਤੇ ਉਹ ਵੱਡੀ ਜ਼ਿੰਮੇਵਾਰੀ ਹੈ।
ਸਵਾਮੀ ਵਿਵੇਕਾਨੰਦ ਨੇ ਕਿਹਾ ਸੀਗਾ ਕਿ ਸੱਤਾ ਨਹੀਂ ਸਮਾਜ ਬਦਲੇਗੀ। ਚਲੋ ਸੱਤਾ ਇੱਕ ਆਸਪੈਕਟ ਹੈ, ਸਾਰੇ ਰਾਜਨੀਤਿਕ ਲੋਕ ਆ, ਮਗਰ ਇਹ ਜਿਹੜੀ ਘਟਨਾ ਹੈ ਜਿਹ 'ਚ ਉਸ ਦਰਿੰਦੇ ਨੇ, ਰਾਖਸ਼ ਨੇ ਜੋ ਕੰਮ ਕੀਤਾ ਹੈ, ਪਹਿਲੇ ਤਾਂ ਉਹਦੀ ਸਖਤ ਤੋਂ ਸਖਤ ਉਹ 'ਤੇ ਜਿਹੜੀਆਂ ਧਾਰਾਵਾਂ ਲਾਈਆਂ ਹੈ ਔਰ ਫਾਸਟ ਟਰੈਕ ਦੇ ਵਿੱਚ ਕੇਸ ਚੱਲੇ, ਅਰੈਸਟ ਹੋ ਗਿਆ ਹੈ। ਔਰ ਦੂਸਰੀ ਗੱਲ ਜਿਹੜੀ ਪੁਲਿਸ ਦੇ ਉੱਤੇ ਗੱਲ ਆਉਂਦੀ ਹੈ, ਜਿਹੜੇ ਕਿ ਰਕਸ਼ਕ ਹੈ ਲੋਕਾਂ ਦੇ, ਜਿਹੜੇ ਭਕਸ਼ਕ ਬਣ ਗਏ, ਲਗਭਗ ਇੱਕ ਘੰਟਾ ਅੰਦਰ ਬੈਠੇ ਰਹੇ ਔਰ ਉਹਨਾਂ ਨੇ ਕੀ ਇਨਵੈਸਟੀਗੇਸ਼ਨ ਕੀਤਾ, ਕੀ ਸਰਚ ਕੀਤੀ ਘਰ ਦੇ ਵਿੱਚ, ਔਰ ਉਹਨਾਂ ਨੂੰ ਕਿਹਾ ਕਿ ਸਵੇਰੇ ਆਪਾਂ ਗੱਲ ਕਰਾਂਗੇ। ਫਿਰ ਪੁਲਿਸ ਉੱਥੋਂ ਜਾਣਾ ਚਾਹੁੰਦੀ ਸੀਗੀ, ਮਗਰ ਮੁਹੱਲੇ ਦੇ ਲੋਕਾਂ ਨੇ, ਕਿਉਂਕਿ ਸਮਾਜ ਸਾਰਿਆਂ ਦਾ ਸਾਂਝਾ ਹੈ ਔਰ ਜਦੋਂ ਵੀ ਕਿਤੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਮੈਂ ਕਾਲੀਆ ਕਲੋਨੀ ਰਹਿੰਦਾ, ਮੇਰੇ ਗੁਆਂਢ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਫੋਨ ਆਉਂਦਾ, ਰਾਤ ਨੂੰ ਹਸਪੀਟਲ ਵੀ ਲੈ ਕੇ ਜਾਂਦੇ ਆ ਬਜ਼ੁਰਗਾਂ ਨੂੰ, ਤੇ ਗੁਆਂਢੀ ਸਭ ਤੋਂ ਪਹਿਲੇ ਹੈ ਰਿਸ਼ਤੇਦਾਰਾਂ ਤੋਂ। ਤੇ ਜਿਹੜੀ ਗੱਲ ਤੁਸੀਂ ਸ਼ੀਤਲ ਜੀ ਨੂੰ ਪੁੱਛੀ ਕਿ ਬੱਚਿਆਂ ਨੇ ਔਰ ਮਾਤਾ ਵਾਈਫ ਨੇ ਕੀ ਪੁੱਛਿਆ, ਤੇ ਜਦੋਂ ਰਾਤ ਦੀ ਇਹ ਘਟਨਾ ਮੈਂ ਸਾਰਾ ਦੇਖਦਾ ਪਿਆ ਸੀਗਾ ਤੇ ਮੇਰੀ ਸ਼੍ਰੀਮਤੀ ਨੇ ਪੁੱਛਿਆ ਕਿ ਆਪਾਂ ਹੁਣ ਬੱਚਿਆਂ ਨੂੰ ਆਂਢੀਆਂ ਗੁਆਂਢੀਆਂ ਤੋਂ ਵੀ ਦੂਰ ਕਰ ਦਈਏ ਤੇ ਰਿਸ਼ਤੇਦਾਰਾਂ ਤੋਂ ਵੀ ਦੂਰ ਕਰ ਦਈਏ, ਮਤਲਬ ਮਤਲਬ ਰਿਸ਼ਤੇ ਵੀ ਅੱਜ ਜਿਹੜੇ ਸ਼ੱਕ ਦੀ ਨਿਗਾਹ ਨਾਲ ਕਿ ਆਪਾਂ ਕਿਹਦੇ ਤੇ ਵਿਸ਼ਵਾਸ ਕਰੀਏ, ਕਿਹਦੇ ਤੇ ਵਿਸ਼ਵਾਸ ਨਾ ਕਰੀਏ।
ਇਹੀ ਸਵਾਲ ਆ ਰਿਹਾ ਸਾਰਿਆਂ ਦੇ ਮਨ 'ਚ। ਸ਼ੱਕ ਦੀ ਨਿਗਾਹ ਨਾਲ ਦੇਖਣਾ
ਜੋ ਸਾਡਾ ਸਮਾਜ ਹੁੰਦਾ ਸੀ, ਸਾਂਝਾ ਹੁੰਦਾ ਸੀ, ਕੋਈ ਵੀ ਇਵੈਂਟ ਹੁੰਦਾ ਸੀ, ਅਸੀਂ ਮਿਲ ਕੇ ਉਹਨੂੰ ਕਰਦੇ ਸੀਗੇ। ਚਲੋ ਇਹ ਤਾਂ ਇਸ ਮੁਹੱਲੇ ਦੇ ਲੋਕਾਂ ਨੇ ਆਪਣੀ, ਅੱਛੇ ਲੋਕ ਵੀ ਵਿੱਚ ਹੀ ਹੈ, ਬੁਰੇ ਲੋਕ ਵੀ ਵਿੱਚ ਹੀ ਹੁੰਦੇ, ਕਲਾਸ ਚਾਰ ਤਰ੍ਹਾਂ ਦੇ ਲੋਕ ਹੁੰਦੇ ਆ।
ਪੂਰਾ ਪੂਰਾ ਬਾਕੀ ਮਹੱਲਾ ਚੰਗਾ ਹੀ ਸੀ।
ਹਾਂ, ਪੂਰਾ ਮੁਹੱਲਾ ਚੰਗਾ ਸੀਗਾ, ਸਮਾਜ ਨਾਲ ਹੈ, ਅਸੀਂ ਪਰਿਵਾਰ ਦੇ ਨਾਲ ਹੈ, ਭੈਣ ਦੇ ਕੋਲੋਂ ਉੱਠ ਕੇ ਆਏ ਹਾਂ, ਸਾਡੀ ਉਹ ਭਤੀਜੀ ਵੀ ਹੈ, ਬੇਟੀ ਵੀ ਹੈ, ਭਾਣਜੀ ਵੀ, ਜੋ ਵੀ ਮੰਨ ਲਓ। ਜਦੋਂ ਅਸੀਂ ਬੇਟੀ, ਭਤੀਜੀ, ਭਾਣਜੀ ਕਹਿੰਦੇ ਹਾਂ ਤਾਂ ਉਹ ਆਪਣੀ ਬੇਟੀ ਹੁੰਦੀ ਹੈ। ਸੋ ਅਸੀਂ ਇਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਖੜ੍ਹੇ ਹਾਂ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ, ਜਿਵੇਂ ਸ਼ੀਤਲ ਜੀ ਨੇ ਕਿਹਾ, ਮੈਂ ਵੀ ਐਡਵੋਕੇਟ ਹਾਂ, ਕੋਈ ਐਡਵੋਕੇਟ ਦੀ ਆਪਾਂ ਨੂੰ ਜ਼ਰੂਰਤ ਹੋਏਗੀ ਆਪਾਂ ਉਹ ਵੀ ਕਰਾਂਗੇ। ਔਰ ਹੁਣੀ ਸਾਡੇ ਜਨਰਲ ਸੈਕਟਰੀ ਪਾਰਟੀ ਦੇ ਅਸ਼ੋਕ ਸਰੀਨ ਜੀ ਨੇ ਮਹਿਲਾ ਕਮਿਸ਼ਨ ਔਰ ਦੇ ਵਿੱਚ ਔਰ ਚਾਈਲਡ ਕਮਿਸ਼ਨ ਦੇ ਵਿੱਚ ਵੀ ਗੱਲ ਕੀਤੀ ਹੈ, ਸੀਓ ਮੋਟੋ ਨੂੰ ਲੈ ਕੇ ਇਹਨੂੰ ਵੀ ਅੱਗੇ ਪਰਸਿਊ ਕਰਾਂਗੇ। ਔਰ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੂੰ ਵੀ ਭੈਣ ਹੈ, ਤੂੰ ਵੀ ਮਾਂ ਹੈ, ਤੂੰ ਵੀ ਬੇਟੀ ਹੈ, ਕਿ ਇੱਕ ਮਹਿਲਾ ਕਾਂਸਟੇਬਲ ਨਹੀਂ ਇੱਥੇ ਪਹੁੰਚ ਸਕੀ ਔਰ ਤੁਸੀਂ ਲੋਕਾਂ ਨੂੰ ਦੱਸਣ ਲਈ ਸਸਪੈਂਡ ਕਰਤਾ। ਕਿਉਂ ਸਸਪੈਂਡ ਬਈ? ਡਿਸਮਿਸ ਹੋਣਾ ਚਾਹੀਦਾ ਹੈ। ਤੁਸੀਂ ਵੀ ਪੱਤਰਕਾਰਤਾ ਕਰਦੇ ਹੋ, ਜਦੋਂ ਵੀ ਕੋਈ ਇੱਦਾਂ ਦੀ ਘਟਨਾ ਸਮਾਜ 'ਚ ਘਟਦੀ ਹੈ, ਜਿਹੜਾ ਦੋਸ਼ੀ ਹੈ, ਜਿਹੜਾ ਵੀ ਕਿਸੇ ਐਕਟ ਨੂੰ ਅੰਜਾਮ ਦਿੰਦਾ ਹੈ, ਉਹ ਤੋਂ ਪਹਿਲੇ ਜਿਹੜੇ ਲੋਕ ਉਸ ਘਟਨਾ ਨਾਲ ਸੰਬੰਧਿਤ ਹੈ ਜਾਂ ਉਸ ਤੋਂ ਬਾਅਦ ਜਿਹੜੇ ਲੋਕ ਉਸ ਘਟਨਾ ਨਾਲ ਸੰਬੰਧਿਤ ਹੈ, ਉਹ ਵੀ ਉਸੇ ਜੁਰਮ ਦੇ ਘੇਰੇ ਦੇ ਵਿੱਚ ਆਉਂਦੇ ਆ। ਅਗਰ ਉਹ ਚਾਰ ਪੁਲਿਸ ਵਾਲੇ ਇੱਥੇ ਆਏ ਔਰ ਇੱਕ ਘੰਟਾ ਬਹਿ ਕੇ ਗਏ, ਜਿਨ੍ਹਾਂ ਕੋਲ ਸਰਚ ਨਹੀਂ ਹੋਈ, ਉਹ ਵੀ ਨਾ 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 ਸ਼ੱਕ ਦੀ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕਰਨਾ ਚਾਹੀਦਾ, ਡਿਸਮਿਸ ਕਰਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ।
ਬਿਲਕੁਲ ਸ਼ੱਕ ਦੀ ਨਿਗਾਹ ਨਾਲ ਦੇਖਣਾ ਚਾਹੀਦਾ ਉਹਨਾਂ ਨੂੰ ਵੀ। ਇਹ ਇਹੀ ਸ਼ੀਤਲ ਜੀ ਮੇਰਾ ਸਵਾਲ ਤੁਹਾਨੂੰ ਕਿ ਜੇਕਰ ਪੁਲਿਸ ਟਾਈਮ ਤੇ ਐਕਸ਼ਨ ਲੈ ਲੈਂਦੇ, ਕੀ ਹੋ ਸਕਦਾ ਸੀ ਬੱਚੀ ਉਹ ਜ਼ਿੰਦਾ ਵੀ ਹੋ ਸਕ ਬਚਾਈ ਜਾ ਸਕਦੀ?
ਸ਼ੀਤਲ ਸਾਡੇ ਵਿੱਚ ਹੁੰਦੀ, ਸਾਡੇ ਵਿੱਚ ਹੁੰਦੀ ਹੈ ਜੋ ਉਹਦਾ ਇਲਾਜ ਕਰਾ ਲੈਂਦੇ, ਉਹਦਾ ਪਰਿਵਾਰ ਸੇਵਾ ਕਰ ਲੈਂਦਾ ਕਿਸੇ ਤਰੀਕੇ ਦੇ ਨਾਲ ਸ਼ਾਇਦ। ਕਿਉਂਕਿ ਕੀ ਕਰੀਏ ਹੁਣ, ਭਾਨਾ ਨੂੰ ਬਾਰ-ਬਾਰ ਸੋਚੀ ਜਾਂਦੇ ਬਈ। ਤੁਸੀਂ ਬਾਰ-ਬਾਰ ਦੇਖੋ, ਬਾਈ ਘੰਟੇ ਹੋ ਗਿਆ, ਤੁਹਾਨੂੰ ਕਹਿ ਤਾਂ ਰਿਹਾ ਕਿ ਉਸ ਪਰਿਵਾਰ ਨਾਲ ਹੁਣ ਤੇ ਲਾਤਾ ਲਾਮ ਸ਼ੰਕਰ ਬਹੁਤ ਵੱਡਾ। ਬਾਈ ਘੰਟੇ ਹੋ ਗਏ, ਉਸ ਪਰਿਵਾਰ ਨਾਲ ਕਮਿਸ਼ਨਰ ਨਹੀਂ ਆਈ ਪੁੱਛਣ ਆਈ ਉਸ ਪਰਿਵਾਰ ਦਾ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ। ਕਿੱਡੀ ਨਲਾਇਕ ਸਰਕਾਰ ਹੈ।
ਇਹ ਸਨ ਜਲੰਧਰ ਵੈਸਟ ਦੇ ਸਾਬਕਾ ਵਿਧਾਇਕ Sheetal Angural, ਜਿਹੜੇ ਕਹਿ ਰਹੇ ਨੇ ਕਿ ਪੁਲਿਸ ਦਾ ਐਕਸ਼ਨ ਜਿਹੜਾ ਹੈ ਇਸ ਘਟਨਾ ਦੇ ਵਿੱਚ ਬੜਾ ਨਲਾਇਕੀ ਭਰਿਆ ਰਿਹਾ। ਸਵਾਲ ਚੱਕ ਰਹੇ ਨੇ ਕਿ ਪੁਲਿਸ ਦੇ ਜਿਹੜੇ ਵੀ ਮੁਲਾਜ਼ਮ ਇੱਥੇ ਆਏ ਜਾਂ ਜੋ ਪੁਲਿਸ ਦਾ ਐਕਟ ਰਿਹਾ ਜਾਂ ਜਿਸ ਤਰ੍ਹਾਂ ਹੈਂਡਲ ਕਰ ਰਹੀ ਹੈ ਪੁਲਿਸ, ਉਹਦੇ ਤੇ ਉਹਨਾਂ ਦੇ ਰਿਐਕਸ਼ਨ ਤੋਂ ਇਹ ਕਹਿ ਰਹੇ ਨੇ ਕਿ ਇਹ ਨਾ ਕਾਫੀ ਕਾਫੀ ਨਹੀਂ ਹੈ। ਕੈਮਰਾਮੈਨ ਰੋਹਿਤ ਦੇ ਨਾਲ ਰਮਾਂਸ਼ੂ ਗਾਬਾ, DainikSavera ਟੀਵੀ, ਜਲੰਧਰ।